ਹੋ ਗਏ ਮੈਮ, ਹੋ ਗਏ, ਹੋ ਗਏ, ਹੋ ਗਏ, ਹੋ ਗਏ ਮੈਮ, ਹੋ ਗਏ।
ਹੋ ਗਏ, ਹੋ ਗਏ ਮੈਡਮ, ਹੋ ਗਏ, ਹੋ ਗਏ, ਹੋ ਗਏ।
ਹੋ ਗਏ ਗੱਲ ਮਾਈਕ ਮਾਈਕ ਅੱਗੇ ਗੱਲ ਮਾਈਕ।
ਹਾਂਜੀ।
हाँ मैम, ये ਓਪਰੇਸ਼ਨ ਈਗਲ के तहत आज चेकिंग की जा रही है रेलवे स्टेशन पर, बस स्टैंड भी चेकिंग करें, क्या है जी, बता दें, जानकारी दो।
ਹਾਂ।
आज दो जनवरी दो हज़ार चौबीस, ਅੱਜ ਮਾਨਯੋਗ ਡੀਜੀਪੀ ਪੰਜਾਬ ਸਰ ਦੇ ਇੰਸਟਰਕਸ਼ਨ ਤਹਿਤ ਤੇ ਸੀਪੀ ਲੁਧਿਆਣਾ ਦੇ ਇੰਸਟਰਕਸ਼ਨ ਤਹਿਤ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ।
ਲੋਗੋ ਪਰੇ ਕਰਿਓ ਇਹਦਾ, ਲੁਧਿਆਣਾ ਲਾਈਵ।
ਜਿੰਨੇ ਵੀ ਸਾਡੇ ਬੱਸ ਸਟੈਂਡ ਹੈਗੇ ਤੇ ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਅੰਦਰ ਜਿੰਨੇ ਵੀ ਅ, ਸਾਡੇ ਹੈਗੇ ਬੰਦੇ, ਜੋ ਵੀ ਸਸਪੈਕਟਡ ਪਰਸਨਸ ਹੈ, ਉਹਨਾਂ ਦੀ ਚੈਕਿੰਗ ਚੱਲ ਰਹੀ ਨੇ ਤੇ ਉਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕੀਏ ਜਾ ਰਹੇ ਹੈ।
ਲੁਧਿਆਣਾ ਵਾਲਾ ਕਰੀ ਮਾੜਾ ਜਿਹਾ।
ਤੇ ਜਿਹੜਾ ਆਪਰੇਸ਼ਨ ਹੈ, ਇਹਦਾ ਨਾਮ ਹੈ ਆਪਰੇਸ਼ਨ ਈਗਲ ਥ੍ਰੀ। ਤੇ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦੇ ਵਿੱਚ ਸਾਡੇ ਏਡੀਸੀਪੀ ਵਨ ਇਹਨੂੰ ਲੀਡ ਕਰ ਰਹੇ ਤੇ ਜਿਹੜਾ ਬੱਸ ਸਟੈਂਡ ਹੈ, ਉਹਦੇ ਵਿੱਚ ਏਡੀਸੀਪੀ ਥ੍ਰੀ ਐਸਪੀ ਰੈਂਕ ਦੇ ਅਧਿਕਾਰੀ ਇਹਨਾਂ ਨੂੰ ਲੀਡ ਕਰ ਰਹੇ ਨੇ।
ਜੀ।
ਤੇ ਇਹਦੇ ਵਿੱਚ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਜਿੰਨੇ ਵੀ ਸਾਡੇ ਮੁਸਾਫਿਰ ਹੈਗੇ, ਇੱਕ ਜਨਵਰੀ ਦੀ ਡੇਟ ਹੈ, ਬਹੁਤ ਸਾਰੇ ਲੋਕ ਆਪਣੇ ਘਰ ਜਾਂਦੇ ਹੈ ਤੇ ਘਰ ਸੇ ਆਉਂਦੇ ਹੈ ਤੇ ਟ੍ਰੇਨ ਤੇ ਬੱਸ ਦੀ ਵਰਤੋਂ ਕਰਦੇ ਹੈ।
ਉਹ ਇਹਨੇ ਉੱਪਰ ਗੱਲ ਹੈ ਮਾੜਾ। ਕੋਈ ਗੱਲ ਨਹੀਂ, ਠੀਕ ਹੈ, ਮੌਕੇ ਤੇ ਆਏ ਆਪਾਂ
ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜਾ ਵੀ ਸਫ਼ਰ ਰਹੇ, ਉਹ ਸੁਖ ਰਹੇ, ਉਹ ਰਹੇ, ਕੋਈ ਵੀ ਕ੍ਰਾਈਮ ਜਾਂ ਕਿਸੇ ਤਰ੍ਹਾਂ ਦੀ ਇੱਦਾਂ ਉਹ ਨਾ ਦੇਖੀ ਜਾਏ। ਤੇ ਜੋ ਵੀ ਸਾਡੇ ਲੇਡੀ ਪੁਲਿਸ ਤੇ ਯਹਾਂ ਪੇ ਹੈ ਤੇ ਬੱਸ ਬੱਸ ਸਟੇਸ਼ਨ ਪੇ, sorry, bus stand and railway station ਪੇ ਅਸੀਂ ਸਾਂਝਾ ਐਫਰਟ ਕਰ ਰਹੇ ਨੇ। ਇੱਥੇ ਆਰਪੀਐਫ ਤੇ ਜੀਆਰਪੀ ਵੀ ਜਿਹੜੀ ਹੈਗੀ ਫੋਰਸ, ਉਹ ਸਾਰੀ ਵੀ ਮੌਜੂਦ ਨੇ।
ਜੀ। ਤੇ ਹੋ ਆਉਂਦੇ ਦਿਨਾਂ 'ਚ ਹੋਰ ਵੀ ਤੁਸੀਂ ਮੁਹਿੰਮ ਚੇਂਜ ਕਰੋਗੇ ਕੁਝ ਪਲਾਨਿੰਗ?
ਦੇਖੀਏ, ਇਸ ਤੋਂ ਇਲਾਵਾ ਸਾਡੇ ਕੋਲ ਏਡੀਸੀਪੀ ਵਨ ਤੇ ਏਸੀਪੀ ਸੈਂਟਰਲ ਦੀ ਅਗਵਾਈ ਵਿੱਚ ਹੋਰ ਵੀ ਆਪਰੇਸ਼ਨ ਕੀਤੇ ਗਏ ਹੈ। ਇਸ ਤੋਂ ਪਹਿਲੇ ਵੀ ਤੁਸੀਂ ਵੀ ਦੇਖ ਰਹੇ ਸੀਗੇ ਕਿ ਕੋਹਰਾ ਪੜ ਗਿਆ ਹੈ ਤੇ ਧੁੰਦ ਭਰ ਗਈ ਹੈ, ਬਹੁਤ ਸਾਰੇ ਆਟੋ ਦੇ ਮੁਸਾਫਿਰ ਕੰਪਲੇਂਟਸ ਕਰ ਰਹੇ ਸੀਗੇ। ਤੋ ਇਸ ਦੌਰਾਨ ਪਿਛਲੇ ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਚਾਰ ਕੇਸ ਵੀ ਰਜਿਸਟਰ ਕੀਤੇ ਹੈ ਤੇ ਅੱਠ ਬੰਦੇ ਵੀ ਅਰੈਸਟ ਕੀਤੇ ਹੈ, ਜੋ ਆਟੋ ਦੇ ਵਿੱਚ ਲੋਕਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਉਹਨਾਂ ਦੇ ਫੋਨ ਜਾਂ ਫਿਰ ਸਮਾਨ ਦੀ ਸਨੈਚਿੰਗ ਕਰਦੇ ਸੀਗੇ।
ਉਹ ਯਾਰ ਉੱਪਰ ਗੱਲ ਹੈ ਪਾਪਾ ਮਾੜਾ। ਹਾਂ
ਉਹਦੀ ਵੀ ਤੁਹਾਨੂੰ ਡਿਟੇਲ ਦਿੱਤੀ ਜਾਏਗੀ ਜੀ। ਤੇ ਇਸ ਤੋਂ ਇਲਾਵਾ ਅੱਜ ਅਸੀਂ ਇਹੀ ਏਮ ਕਰ ਰਹੇ ਨੇ ਕਿ ਜਿੰਨੇ ਵੀ ਮੁਸਾਫਿਰ ਇੱਕ ਜਨਵਰੀ ਦੇ ਚਲਦੇ ਨਏ ਸਾਲ ਮੇਂ ਆਪਣੇ ਘਰ ਜਾ ਰਹੇ ਜਾਂ ਘਰ ਤੋਂ ਲੌਟ ਰਹੇ ਹੈ, ਉਹ ਸਾਰੇ ਸੇਫ ਤੇ ਸਿਕਿਉਰ ਰਹੇ। ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜੀ ਮੈਮ, ਇਸ ਤਰ੍ਹਾਂ ਮੈਮ ਪੈਟਰੋਲ ਪੰਪ ਨੂੰ ਚੱਲ ਰਹੀ ਹੈ ਕਾਫੀ ਜੋ ਚੱਲ ਰਹੀ ਹੜਤਾਲ ਲੈ ਕੇ, ਉਸ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਜਾ ਰਿਹਾ ਹੈ ਕਿਉਂਕਿ ਕਾਫੀ